ਇਹਦਾ ਮਤਲਬ ਇਹ ਨਹੀਂ ਹੈ ਕਿ ਕੋਈ ਰੱਬ ਨੂੰ ਆਵਾਜ਼ਾਂ ਮਾਰ ਕੇ ਰੱਬ ਨੇ ਮਿਲ ਜਾਣਾ, ਕਿਸੇ ਨੇ ਆ ਜਾਣਾ, ਕਿਸੇ ਨੇ ਸਾਡੇ ਅੱਗੇ ਖੜ ਜਾਣਾ ਆ ਕੇ ਵੀ ਤੂੰ ਬਹੁਤਾ ਹੀ ਕਰਦਾ ਹੈ। ਜੇ ਇਦਾਂ ਕਰਾਂਗੇ ਫਿਰ ਗੁੰਗਿਆਂ ਦਾ ਕੀ ਬਣਨਾ ਜਿਹੜੇ ਬੋਲ ਹੀ ਨਹੀਂ ਸਕਦੇ, ਜਾਂ ਜਿਨ੍ਹਾਂ 'ਚ ਜ਼ੋਰ ਹੀ ਹੈ ਨਹੀਂ, ਜੋਸ਼ ਹੀ ਹੈ ਨਹੀਂ। ਇਹ ਮੈਂ ਤਾਂ ਕਰ ਰਿਹਾ ਸੀ ਵੀ ਇੰਨੇ ਵਿਚਾਰ ਦਿਮਾਗ 'ਚ ਆਉਂਦੇ ਨੇ, ਥਾਟ ਇੰਨੇ ਆਉਂਦੇ ਨੇ, ਇੰਨੇ ਆਉਂਦੇ ਨੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਜਦੋਂ ਇੱਕ ਥਾਟ ਮੈਡੀਟੇਸ਼ਨ ਹੁੰਦਾ ਹੈ, ਇੱਕ ਥਾਟ, ਹੁਣ ਵਾਹਿਗੁਰੂ ਇੱਕ ਐਸਾ ਥਾਟ ਹੈ ਜਿਹਦੀ ਕੋਈ ਪਿਕਚਰ ਨਹੀਂ ਬਣਦੀ, ਜਿਹਦੀ ਪਿਕਚਰ ਨਹੀਂ ਬਣਦੀ। ਹੁਣ ਆਪਾਂ ਜੇ ਦਰਖਤ ਦਰਖਤ ਦੀ ਪਿਕਚਰ ਦਿਮਾਗ 'ਚ ਆ ਜਾਂਦੀ, ਪਿਕਚਰ ਦਿਮਾਗ 'ਚ ਆ ਗਈ ਨਾ। ਜੇ ਆਪਾਂ ਕਵਾਂਗੇ ਵੀ ਚੰਦ, ਚੰਦਰਮਾ ਦੀ ਪਿਕਚਰ ਪਿਕਚਰ ਆ ਗਈ ਦਿਮਾਗ 'ਚ। ਜੇ ਆਪਾਂ ਕਵਾਂਗੇ ਪਾਣੀ, ਪਾਣੀ ਦੀ ਪਿਕਚਰ ਆ ਗਈ ਦਿਮਾਗ 'ਚ। ਪਰ ਜਦੋਂ ਅਸੀਂ ਕਹਿੰਦੇ ਵਾਹਿਗੁਰੂ, ਪਿਕਚਰ ਨਹੀਂ ਕੋਈ ਬਣਦੀ, ਫੋਟੋ ਨਹੀਂ ਬਣਦੀ ਦਿਮਾਗ 'ਚ। ਜਿਹੜੇ ਜਿਹੜੇ ਥਾਟ ਦੀ ਪਿਕਚਰ ਨਾ ਬਣੇ, ਜਦੋਂ ਤੁਸੀਂ ਉਹ ਥਾਟ ਕੋਈ ਵੀ ਲੈ ਲਓ, ਤੁਸੀਂ ਕੋਈ ਵੀ ਇੱਕ ਥਾਟ ਲੈ ਲਓ ਜਿਹਦੀ ਪਿਕਚਰ ਨਾ ਹੋਵੇ, ਕੋਈ ਵੀ ਥਾਟ ਹੈ, ਮੰਨ ਲਓ ਐਮਾ, ਐਮਾ ਦਾ ਕੀ ਬਣਾਉਂਗੇ? ਐਮਾ, ਐਮਾ ਦਾ ਕੋਈ ਪਿਕਚਰ ਬਣੀ ਤੁਹਾਡੇ ਦਿਮਾਗ 'ਚ? ਐਮਾ ਕੋਈ ਥਾਟ ਪਿਕਚਰ ਬਣੀ ਹੈ? ਨਹੀਂ ਬਣੀ, ਕੋਈ ਹੈ ਹੀ ਨਹੀਂ। ਇਹੋ ਜਿਹਾ ਨਾਂ ਜਿਹਦੇ ਕੋਈ ਫੋਟੋ ਨਾ ਬਣੇ ਦਿਮਾਗ 'ਚ। ਉਹ ਨਾਮ ਲੈਣਾ ਹੁੰਦਾ, ਉਹਨੂੰ ਰਿਪੀਟਡਲੀ ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ। ਤੁਹਾਡਾ ਜਿਹੜਾ ਮਾਈਂਡ ਹੈ ਇੱਕ ਜਗ੍ਹਾ ਫੋਕਸ ਹੋ ਜਾਂਦਾ, ਬਾਕੀ ਦੇ ਸਾਰੇ ਵਿਚਾਰ ਉਹਦੇ ਘਟ ਕੇ ਇੱਕ ਵਿਚਾਰ ਤੇ ਫੋਕਸ ਹੋ ਜਾਂਦਾ। ਇਹਦੇ ਨਾਲ ਸਾਡੀ ਕਨਸੈਂਟਰੇਟ ਕਰਨ ਦੀ ਪਾਵਰ ਵੱਧਦੀ ਹੈ, ਫੋਕਸ ਕਰਨ ਦੀ ਪਾਵਰ ਵੱਧਦੀ ਹੈ। ਇਦਾਂ ਨਹੀਂ ਹੈ ਵੀ ਕੋਈ ਪਰਮਾਤਮਾ ਸਾਨੂੰ ਬੋਲਣ ਨਾਲ, ਜ਼ੋਰ ਨਾਲ, ਰੱਬ ਰੱਬ ਕਰਨ ਨਾਲ ਮਿਲ ਜਾਣਾ। ਸਾਡੇ ਵਰਗੇ ਵਿਹਲੇ ਅਸੀਂ ਤੇ ਸਾਰਾ ਦਿਨ ਇਦਾਂ ਕਰੀ ਜਾਵਾਂਗੇ, ਤੁਹਾਡੇ ਤੇ ਕੋਲ ਟਾਈਮ ਨਹੀਂ ਹੋਣਾ, ਤੁਹਾਥੋਂ ਹੋਣਾ ਨਹੀਂ। ਜੇ ਮੈਂ ਇਹਨੂੰ ਇਹਦੇ ਤੇ ਵਜਨ ਪਾਵਾਂ ਵੀ ਹਾਂਜੀ ਇਹੀ ਠੀਕ ਹੈ, ਫਿਰ ਜਿੰਨੇ ਕੰਮਾਂ ਵਾਲੇ ਨੇ, ਗ੍ਰਸਤੀ ਨੇ ਕੰਮਕਾਰ ਕਰਨੇ ਨੇ, ਉਹ ਤੇ ਫਸ ਗਏ, ਫਿਰ ਉਹਨਾਂ ਤੋਂ ਇੰਨਾ ਹੋਣਾ ਨਹੀਂ। ਫਿਰ ਉਹਨਾਂ ਨੂੰ ਸਾਡੇ ਵਰਗਿਆਂ ਦੇ ਆਸ਼ੀਰਵਾਦ ਦੀ ਵੀ ਲੋੜ ਪੈਣੀ ਹੈ ਵੀ ਇਹਨਾਂ ਦਾ ਆਸ਼ੀਰਵਾਦ ਲੈ ਲਓ ਵੀ ਅਸੀਂ ਤੇ ਕਰ ਨਹੀਂ ਸਕਦੇ, ਇਹ ਕਰਦੇ ਆ। ਤਾਂ ਮੈਂ ਇਹ ਬੇਨਤੀ ਕਰਦਾ ਵੀ ਇਦਾਂ ਕੁਝ ਨਹੀਂ ਹੁੰਦਾ। ਹਾਂ, ਇਹਦੇ ਨਾਲ ਫੋਕਸ ਪਾਵਰ ਵੱਧਦੀ ਹੈ, ਤੁਹਾਡੇ ਵਿਚਾਰ ਘਟਦੇ ਨੇ, ਜਿਹੜੇ ਫਾਲਤੂ ਦੇ ਵਿਚਾਰ ਨੇ, ਓਵਰ ਥਿੰਕਿੰਗ ਤੋਂ ਬਚਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਜਦੋਂ ਅਸੀਂ ਕੋਈ ਪਿਕਚਰ ਹੀ ਨਹੀਂ ਬਣਾ ਰਹੇ ਦਿਮਾਗ ਦੇ ਵਿੱਚ, ਇਦਾਂ ਦਾ ਥਾਟ ਹੈ, ਹੁਣ ਸਾਡੀ ਇਸ ਇਹਦੇ ਤੇ ਸ਼ਰਧਾ ਵੀ ਹੈ। ਹੁਣ ਵਾਹਿਗੁਰੂ ਅਸੀਂ ਬਚਪਨ ਤੋਂ ਸੁਣਿਆ, ਸਾਡੇ ਅੰਦਰ ਵਸਿਆ ਹੋਇਆ, ਸਬਕੌਂਸ਼ੀਅਸ ਵਿੱਚ ਬੜੇ ਜ਼ੋਰ ਨਾਲ ਸਾਡੇ ਅੰਦਰ ਟਿਕਿਆ ਹੋਇਆ, ਵਸਿਆ ਹੋਇਆ। ਤਾਂ ਕਰਕੇ ਜਦੋਂ ਅਸੀਂ ਇਦਾਂ ਬਾਰ-ਬਾਰ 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 ਰਿਪੀਟਡਲੀ ਕਰਦੇ ਹਾਂ ਤੇ ਉਹਦੇ ਨਾਲ ਕੁਝ ਚਿਰ ਵਾਸਤੇ ਸਾਡਾ ਮਨ ਇਕਾਗਰ ਹੁੰਦਾ ਹੈ, ਟਿਕ ਜਾਂਦਾ। ਤਾਂ ਮੈਂ ਰਿਪੀਟਡਲੀ ਇਹ ਕਰਾ ਰਿਹਾ ਸੀ ਵੀ ਥੋੜਾ ਚਿਰ, ਕਿਉਂਕਿ ਭਟਕਦੇ ਹੋਏ ਮਨ ਨੂੰ ਥੋੜਾ ਜਿਹਾ ਟਿਕਾ ਮਿਲੇ। ਰਾਤ ਮੈਂ ਪ੍ਰੋਗਰਾਮ ਕਰਦੇ ਨੇ ਗੱਲ ਕੀਤੀ ਸੀ ਬਈ ਦੌੜੋ, ਭੱਜੋ, ਮਨ ਨੂੰ ਭਜਾਓ, ਮਨ ਨੂੰ ਭਜਾਓ, ਇਹ ਤੇ ਸਾਰੇ ਹੀ ਸਿੱਖ ਰਹੇ ਆ। ਭੱਜੋ, ਕੰਮ ਕਰੋ, ਮਿਹਨਤ ਕਰੋ, ਇਹ ਤੇ ਠੀਕ ਹੈ। ਰੇਸ ਦੇਣੀ ਤੇ ਸਿਖਾ ਰਹੇ ਆ, ਬ੍ਰੇਕ ਵੀ ਤੇ ਸਿਖਾਣੀ ਪੈਣੀ ਹੈ। ਜਦੋਂ ਦਿਮਾਗ ਇੰਨਾ ਤੇਜ਼ ਭੱਜ ਲੈਂਦਾ ਫਿਰ ਇਹਨੂੰ ਬ੍ਰੇਕ ਹੀ ਨਹੀਂ ਲੱਗਦੀ, ਇਹ ਵੱਸੋਂ ਬਾਹਰ ਹੋ ਜਾਂਦਾ, ਜਾਂ ਤੇ ਭੱਜਦਾ ਹੀ ਨਹੀਂ ਫਿਰ ਵੀ ਪ੍ਰੋਬਲਮ ਹੈ, ਜੇ ਦੌੜੇ ਨਾ ਫਿਰ ਵੀ ਸਾਡੀ ਪ੍ਰੋਬਲਮ ਹੈ ਵੀ ਇਹ ਕੰਮ ਹੀ ਨਹੀਂ ਕਰਦਾ, ਇਹ ਸੋਚਦਾ ਹੀ ਨਹੀਂ, ਇਹਦੇ ਤੇ ਵਜਨ ਹੀ ਨਹੀਂ ਪਾਉਂਦੇ। ਤੇ ਜੇ ਇਹ ਜ਼ਿਆਦਾ ਹੀ ਭੱਜ ਲਵੇ, ਰੁਕੇ ਹੀ ਨਾ, ਇਹ ਉਦੋਂ ਵੱਡੀ ਪ੍ਰੋਬਲਮ ਹੈ। ਜਿਹੜੇ ਬੰਦੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਉਹ ਪਤਾ ਕੌਣ ਨੇ? ਸੋਚ ਸੋਚ ਕੇ ਸੋਚ ਸੋਚ ਕੇ ਉਹਨਾਂ ਦਾ ਦਿਮਾਗ ਹੀਟ ਹੋ ਗਿਆ, ਇੰਨਾ ਸੋਚੀ ਜਾਂਦੇ ਨੇ, ਕੋਈ ਗੱਲ ਹੋ ਗਈ, ਐ ਨਾ ਹੋ ਜੇ, ਐ ਨਾ ਹੋ ਜੇ, ਐ ਨਾ ਹੋ ਜੇ, ਦਿਨੇ ਵੀ ਰਾਤ ਨੂੰ ਵੀ ਸੋਚੀ ਜਾਂਦੇ ਨੇ, ਨੀਂਦ ਨਹੀਂ ਆਉਂਦੀ, ਅੱਧੀ ਰਾਤ ਨੂੰ ਉੱਠ ਕੇ ਬਹਿ ਜਾਂਦੇ ਨੇ, ਦਿਮਾਗ ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ, ਇੰਨੇ ਵਿਚਾਰ ਆ ਰਹੇ ਨੇ ਕਿ ਦਿਮਾਗ ਹੀਟ ਹੋ ਜਾਂਦਾ, ਗਰਮ ਹੋ ਜਾਂਦਾ, ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਸਟ੍ਰੈਸ ਵਿੱਚ ਚਲੇ ਜਾਂਦੇ ਨੇ। ਹੁਣ ਇਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਸਾਡੇ ਮਾਈਂਡ ਨੂੰ ਥੋੜੀ ਬ੍ਰੇਕ ਮਿਲਦੀ ਹੈ। ਗੁਰਬਾਣੀ ਦੀ ਕੁਝ ਸ਼ਬਦਾਂ ਦੀ ਸਮਝ ਆ ਜਾਂਦੀ ਹੈ, ਕੁਝ ਸ਼ਬਦਾਂ ਦੀ ਸਮਝ ਹੀ ਨਹੀਂ ਆਉਂਦੀ, ਪਰ ਉੱਥੇ ਲੱਗਿਆ ਰਹਿੰਦਾ, ਲੱਗਿਆ ਰਹਿੰਦਾ, ਲੱਗਿਆ ਰਹਿੰਦਾ। ਅੱਧਾ ਘੰਟਾ ਕਰਨ ਨਾਲ ਸਹਿਜ ਪਾਠ ਤੁਸੀਂ ਨੋਟ ਕਰ ਲਿਓ, ਜਿਹੜੇ ਬੰਦੇ ਸਹਿਜ ਪਾਠ ਲਗਾਤਾਰ ਘੰਟਾ ਕੁ ਕਰਦੇ ਰਹਿਣ, ਅੱਧਾ ਘੰਟਾ ਕਰਦੇ ਰਹਿਣ, ਛੇਤੀ ਛੇਤੀ ਉਹਨਾਂ ਨੂੰ ਡਿਪਰੈਸ਼ਨ ਨਹੀਂ ਹੁੰਦਾ, ਕਿਉਂਕਿ ਅੱਧਾ ਘੰਟਾ ਉਹ ਮਾਈਂਡ ਨੂੰ ਬ੍ਰੇਕ ਦਿੰਦੇ ਨੇ ਰੋਜ਼, ਉਹਨਾਂ ਦਾ ਮਾਈਂਡ ਇੱਕ ਜਗ੍ਹਾ ਟਿਕਦਾ। ਇਸੇ ਤਰ੍ਹਾਂ ਥਾਟ ਮੈਡੀਟੇਸ਼ਨ ਕਰਨ ਦੇ ਨਾਲ ਅੱਧਾ ਘੰਟਾ ਤੁਸੀਂ ਇਕੱਲੇ ਬਹਿ ਜਾਓ, ਨਾ ਵੀ ਕੋਈ ਸ਼ਬਦ ਜਪੋ, ਇਦਾਂ ਹੀ ਬਸ ਬੈਠੇ ਰਹੋ, ਤਾਂ ਵੀ ਤੁਹਾਡਾ ਮਾਈਂਡ ਥੋੜਾ ਚਿਰ ਟਿਕਦਾ ਹੈ, ਇਹਨੂੰ ਬ੍ਰੇਕ ਲੱਗ ਜਾਂਦੀ ਹੈ। ਤੇ ਅੱਧੇ ਘੰਟੇ ਦੀ, ਪੰਤਾਲੀ ਮਿੰਟ ਦੀ, ਚਾਲੀ ਮਿੰਟ ਦੀ ਰੋਜ਼ ਆਪਣੇ ਆਪ ਨੂੰ ਮਾਈਂਡ ਨੂੰ ਬ੍ਰੇਕ ਦੇਣੀ ਚਾਹੀਦੀ ਹੈ, ਆਲੇ ਦੁਆਲੇ ਤੋਂ ਹਟਾ ਕੇ, ਫੋਨ ਵਗੈਰਾ ਪਰੇ ਹਟਾ ਕੇ ਤੁਸੀਂ ਆਪਣੇ ਆਪ ਨੂੰ ਗੁਰਬਾਣੀ ਪੜ੍ਹਨ ਲੱਗ ਜਾਓ, ਸਹਿਜ ਪਾਠ ਕਰ ਲਓ ਤੇ ਜ਼ਿਆਦਾ ਹੀ ਵਧੀਆ, ਨਾਲੇ ਸਮਝ ਆਉਂਦੀ ਹੈ, ਉਧਰ ਨੂੰ ਲੱਗ ਜਾਓ। ਜਾਂ ਫਿਰ ਤੁਸੀਂ ਇਦਾਂ ਬੈਠ ਹੀ ਜਾਓ ਇਕੱਲਾ, ਆਪਣੇ ਆਪ ਵਿੱਚ ਬਹਿ ਜਾਓ। ਤੇ ਜੇ ਤੁਸੀਂ ਥਾਟ ਮੈਡੀਟੇਸ਼ਨ ਦੇ ਬੜੇ ਰੂਪ ਨੇ, ਸਾਊਂਡ ਮੈਡੀਟੇਸ਼ਨ ਹੁੰਦਾ ਹੈ, ਲਾਈਟ ਮੈਡੀਟੇਸ਼ਨ ਹੁੰਦਾ ਹੈ ਤੇ ਥਾਟ ਮੈਡੀਟੇਸ਼ਨ ਹੁੰਦਾ ਹੈ, ਕਈ ਤਰ੍ਹਾਂ ਦਾ ਹੁੰਦਾ ਹੈ ਮੈਡੀਟੇਸ਼ਨ। ਉਹਦੇ ਨਾਲ ਥੋੜਾ ਚਿਰ ਜਿਹੜਾ ਹੈ ਨਾ ਫੋਕਸ ਹੋ ਜਾਂਦਾ। ਸੋ ਮੈਂ ਤਾਂ ਅੱਜ ਪੰਜ ਸੱਤ ਮਿੰਟ ਦਸ ਮਿੰਟ ਇਹ ਕਰਾ ਰਿਹਾ ਸੀ ਵੀ ਥੋੜਾ ਜਿਹਾ ਟਿਕ ਜਾਏ, ਭਟਕਦਾ ਹੈ, ਦੌੜਦਾ ਹੈ, ਭੱਜਦਾ ਹੈ, ਥੋੜਾ ਚਿਰ ਰੁਕਣ ਲੱਗ ਜਾਏ। ਅੱਛਾ, ਜੇ ਹੁਣ ਮੈਂ ਇਹੀ ਕਰੀ ਜਾਵਾਂ, ਆਪਾਂ ਇਹੀ ਕਰਾਈ ਜਾਓ, ਇਹੀ ਕਰਾਈ ਜਾਓ, ਸਾਰਾ diwan ਦੋ ਘੰਟੇ ਇਹਦੇ ਤੇ ਲਾ ਦਿਓ, ਘੰਟਾ ਲਾ ਦਿਓ, ਸ਼ਾਮ ਨੂੰ ਫੇਰ ਘੰਟਾ ਲਾ ਦਿਓ, ਸਵੇਰੇ ਫੇਰ ਘੰਟਾ ਲਾ ਦਿਓ, ਦਵਾਈ ਤੇ ਮਾੜੀ ਮੋਟੀ ਹੁੰਦੀ ਹੈ, ਗੋਲੀ ਖਾਣੀ ਹੁੰਦੀ ਹੈ ਮਾੜੀ ਜੀ, ਕੌਲੇ ਭਰ ਭਰ ਕੇ ਦਵਾਈ ਥੋੜਾ ਖਾਈਦੀ ਹੈ ਵੀ ਹੁਣ ਤੂੰ ਕੌਲਾ ਭਰ ਲੈ ਦਵਾਈ ਦਾ, ਇਦਾਂ ਥੋੜਾ ਕਰੀਦਾ ਹੁੰਦਾ। ਮਾੜੀ ਮੋਟੀ ਦਵਾਈ ਹੁੰਦੀ ਹੈ। ਹੁਣ ਜੇ ਤੂੰ ਬੈਠਾ ਹੀ ਰਵੇਂ ਤਾਂ ਵੀ ਖਤਰਨਾਕ ਹੈ। ਬੰਦਾ ਕਾ ਛੱਡ ਕੇ ਦੁਨੀਆਦਾਰੀ ਜ਼ਿੰਮੇਵਾਰੀਆਂ ਨੂੰ ਜ਼ਿੰਮੇਵਾਰੀਆਂ ਤੋਂ ਭਗੌੜਾ ਹੋ ਜਾਏ, ਕੰਮਕਾਰ ਆਪਣਾ ਛੱਡ ਦਵੇ ਤੇ ਸਾਰੇ ਕੰਮਕਾਰ ਛੱਡ ਕੇ ਤੇ ਫਿਰ ਬੈਠਾ ਹੀ ਰਵੇ, ਕਵੇਂ ਮੈਂ ਤੇ ਕੰਮਕਾਰ ਛੱਡਤਾ, ਹੁਣ ਮੈਂ ਰੱਬ ਪ੍ਰਾਪਤ ਕਰਨਾ, ਹੁਣ ਮੈਂ ਬਸ ਨਾਮ ਹੀ ਜਪਣਾ। ਇਹ ਪ੍ਰੋਬਲਮ ਹੈ। ਅਸੀਂ ਅੱਖਾਂ ਬੰਦ ਕਰਕੇ ਤਾਂ ਬੈਠੇ ਸੀ ਕਿ ਮੇਰਾ ਕੰਮ ਵਿੱਚ ਬਾਅਦ ਵਿੱਚ ਮਨ ਲੱਗੇ। ਜਦੋਂ ਮੈਂ ਕੰਮ ਤੇ ਬੈਠਦਾ ਮੇਰਾ ਧਿਆਨ ਇੱਧਰ ਉੱਧਰ ਭਟਕਦਾ ਹੈ, ਮੇਰਾ ਦਿਮਾਗ ਭੱਜਦਾ ਹੈ, ਮੈਂ ਫੋਕਸ ਨਹੀਂ ਕਰ ਪਾਉਂਦਾ, ਮੈਂ ਤਾਂ ਬੈਠਾ। ਸਾਡਾ ਇੱਥੇ ਬਹਿਣ ਦਾ ਪ੍ਰਯੋਜਨ, ਮੈਡੀਟੇਸ਼ਨ ਕਰਨ ਦਾ ਮਤਲਬ ਇਹ ਹੁੰਦਾ ਕਿ ਮੈਂ ਅੱਧਾ ਘੰਟਾ ਮਾਈਂਡ ਨੂੰ ਥੋੜਾ ਰਿਲੈਕਸ ਕਰਾਂ, ਤਾਂ ਜੋ ਜਦੋਂ ਮੈਂ ਕੰਮ ਤੇ ਲੱਗਾ ਫਿਰ ਮੇਰਾ ਪੂਰਾ ਮਨ ਕੰਮ ਤੇ ਲੱਗੇ ਤੇ ਉਦੋਂ ਨਾ ਇੱਧਰ ਉੱਧਰ ਭੱਜੇ। ਅਸੀਂ ਤਾਂ ਮੈਡੀਟੇਸ਼ਨ ਕਰਦੇ ਹਾਂ, ਲਾਭ ਇਹਦਾ ਤਾਂ ਹੈ। ਜੇ ਤੇਰਾ ਦਿਮਾਗ ਵੇਖੋ, ਜਿਹੜੇ ਬੰਦੇ ਆਰਾਮ ਕਰਦੇ ਨੇ, ਆਰਾਮ ਦਾ ਅਰਥ ਥਕਾਵਟ ਨਾਲ ਹੈ। ਜੇ ਥੱਕਿਆ ਹੀ ਨਹੀਂ ਤੇ ਆਰਾਮ ਕਾਹਦਾ? ਹੁਣ ਕਈ ਬੰਦੇ ਸੌਂ ਸੌਂ ਕੇ ਵੀ ਥੱਕ ਜਾਂਦੇ ਨੇ, ਕਹਿਣਗੇ ਅੱਜ ਤੇ ਸੌਂ ਸੌਂ ਕੇ ਵੀ ਥੱਕ ਗਏ, ਮੈਂ ਥੱਕਿਆ ਪਿਆ। ਕਾਹਦੇ ਤੋਂ? ਆਰਾਮ ਕਰ ਕਰਕੇ। ਸੋਫੇ ਤੇ ਬਹਿ ਬਹਿ ਕੇ ਮੂਵੀ ਵੇਖੀ ਜਾਂਦਾ, ਸੋਫੇ ਤੇ ਬੈਠਾ ਕਦੇ ਪੈ ਜਾਂਦਾ ਕਦੇ ਬਹਿ ਜਾਂਦਾ, ਕਹਿੰਦੇ ਕੀ ਹੋ ਗਿਆ? ਕਹਿੰਦਾ ਥੱਕੇ ਪਏ ਆ। ਆਰਾਮ ਕਰਨ, ਆਰਾਮ ਦਾ ਅਰਥ ਹੁੰਦਾ ਜਦੋਂ ਤੁਸੀਂ ਥੱਕੇ ਹੋਏ ਹੋਵੋ। ਜੇ ਤੁਹਾਡਾ ਸਰੀਰ ਪੂਰਾ ਥੱਕਿਆ ਪਿਆ ਤਾਂ ਆਰਾਮ ਦਾ ਅਰਥ ਹੈ। ਇਸੇ ਤਰ੍ਹਾਂ ਦਿਮਾਗ ਪੂਰਾ ਥੱਕਿਆ ਪਿਆ ਤਾਂ ਮੈਡੀਟੇਸ਼ਨ ਦਾ ਅਰਥ ਬਣੇਗਾ, ਨਹੀਂ ਤੇ ਨਹੀਂ ਬਣੇਗਾ। ਐਵੇਂ ਹੀ ਕਰੀ ਜਾਏ। ਜਿਹੜੇ ਬੰਦੇ ਦਾ ਦਿਮਾਗ ਜ਼ੋਰ ਲੱਗਦਾ, ਜਿਹਦਾ ਜ਼ੋਰ ਲਾਉਂਦਾ ਦਿਮਾਗ ਉਹਦਾ ਬਹੁਤ ਵਰਤਦਾ, ਉਹਨੂੰ ਰਿਲੈਕਸ ਕਰਨ ਦੀ ਲੋੜ ਹੈ, ਉਹਨੂੰ ਜ਼ਰੂਰਤ ਹੈ। ਜਿਹੜਾ ਜ਼ਿਆਦਾ ਦਿਮਾਗ ਵਰਤਦਾ ਉਹਨੂੰ ਦਿਮਾਗ ਨੂੰ ਟਿਕਾਉਣਾ ਜ਼ਰੂਰੀ ਹੈ। ਜਿਹਦਾ ਜਿਹਦਾ ਦਿਮਾਗ ਭਜਾਉਂਦਾ ਜ਼ਿਆਦਾ ਜਿਹੜਾ, ਉਹਨੂੰ ਆਰਾਮ ਜ਼ਰੂਰੀ ਹੈ। ਹੁਣ ਇੱਕ ਬੰਦਾ ਐਵੇਂ ਹੀ ਬੈਠਾ ਰਹੇ ਵੀ ਮੈਂ ਤੇ ਜੀ ਮੈਂ ਅੱਖਾਂ ਬੰਦ ਕਰਕੇ ਬੈਠਾ, ਮੈਂ ਦਿਮਾਗ ਨੂੰ ਆਰਾਮ ਦੇ ਰਿਹਾ, ਤੇਰਾ ਦਿਮਾਗ ਥੱਕਿਆ ਕਦੋਂ ਸੀ? ਤੇਰੇ ਦਿਮਾਗ ਨੂੰ ਹੋਇਆ ਕੀ ਹੈ? ਤੂੰ ਇਹੋ ਜਿਹਾ ਕੰਮ ਕਿਹੜਾ ਕਰਦਾ ਵੀ ਜਿਹੜਾ ਥੱਕ ਗਿਆ? ਹੁਣ ਸਾਡੀਆਂ ਭੈਣਾਂ ਕਹਿਣਾ ਸੀ ਤੇ ਸਾਡਾ ਤਾਂ ਦਿਮਾਗ ਥੱਕਿਆ ਪਿਆ ਸੀ ਤੇ ਹੁਣ ਅੱਧਾ ਘੰਟਾ ਇਹਨੂੰ ਮੈਡੀਟੇਸ਼ਨ ਕਰਨ ਲੱਗੀਆਂ। ਅਗਲਾ ਕਹਿੰਦਾ ਤੂੰ ਦੱਸ ਕਿਹੜੀ ਕਾਢ ਕੱਢੀ ਹੈ ਵੀ ਨਵਾਂ ਪੇੜਾ ਬਣਾ ਲਿਆ ਕੋਈ, ਵੀ ਇਹੋ ਜਿਹੀ ਕਿਹੜੀ ਕਾਢ ਕੱਢ ਲਈ ਜਿਹੜੀ ਥਕਾਵਟ ਹੋ ਗਈ ਬ੍ਰੇਨ ਨੂੰ। ਇਹ ਉਹਨਾਂ ਵਾਸਤੇ ਹੁੰਦਾ ਹੈ ਜਿਹੜੇ ਬਹੁਤ ਜ਼ਿਆਦਾ ਵਰਕ ਲੋਡ ਹੈ ਜਿਨ੍ਹਾਂ ਦਾ, ਬਹੁਤ ਜ਼ਿਆਦਾ ਜਿਹੜੇ ਦਿਮਾਗ ਲੱਗਦਾ ਜਿਨ੍ਹਾਂ ਦਾ, ਬਹੁਤ ਘਾਲਣਾ ਜ਼ੋਰ ਲਾਉਂਦੇ ਨੇ, ਉਹਨਾਂ ਨੂੰ ਬਹੁਤ ਜ਼ਰੂਰੀ ਹੁੰਦਾ ਹੈ ਕਿ ਉਹ ਆਪਣੇ ਦਿਮਾਗ ਨੂੰ ਥੋੜਾ ਜਿਹਾ ਸ਼ਾਂਤ ਕਰਨ, ਇਹਨੂੰ ਟਿਕਾਉਣ, ਇਹਨੂੰ ਥੋੜਾ ਜਿਹਾ ਰਿਲੈਕਸ ਕਰਨ। ਠੀਕ ਹੈ ਜੀ ਗੱਲ? ਸੋ ਤਾਂ ਮੈਂ ਅੱਜ ਥੋੜਾ ਚਿਰ ਮੈਂ ਇਹ ਤਾਂ ਕਲੀਅਰ ਵੀ ਕਰਦੇ ਆ ਨਾ, ਕਿਉਂਕਿ ਬੜਾ ਪੰਗਾ ਹੈ ਜਦੋਂ ਆਪਾਂ ਇਦਾਂ ਕਰਦੇ ਹਾਂ। ਹੁਣ ਕਈ ਵਾਰੀ ਇਦਾਂ ਹੋ ਜਾਂਦਾ ਵੀ ਚਲੋ ਜੀ ਹੁਣ ਤੇ ਇਹੀ ਕਰੀ ਚੱਲਿਆ ਕਰੀਏ। ਸਾਡਾ ਮਸਲਾ ਹੈਗਾ ਸਮਝ ਲੈ ਕੇ ਆਪਣੇ ਕੰਮਾਂ ਪ੍ਰਤੀ, ਫਰਜ਼ਾਂ ਪ੍ਰਤੀ ਅਵੇਅਰ ਹੋਣਾ, ਚੰਗੇ ਜ਼ਿੰਮੇਵਾਰ ਬਣਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਭਾਈ ਸਾਹਿਬ bhairanjitsinghdhadrianwale ਜੀ ਨੇ ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਹਨ। ਆਓ ਜਾਣਦੇ ਹਾਂ ਹੁਣ ਇਸ ਕਹਾਣੀ ਦੇ ਜ਼ਰੀਏ ਜੋ ਗਿਆਨੀ ranjitsinghdhadrianwale ਜੀ ਦੀ ਸੋਚ "ਜ਼ਿਆਦਾ ਨਾ ਸੋਚੋ, ਆਪਣੇ ਆਪ ਨੂੰ ਰਿਲੈਕਸ ਰੱਖੋ, ਫਿਰ ਹਰ ਕੰਮ ਵਿੱਚ ਮਨ ਲੱਗੇਗਾ ਅਤੇ ਪੂਰ ਚੜ੍ਹੇਗਾ" ਨੂੰ ਕੇਂਦਰ ਬਣਾ ਕੇ ਰਚੀ ਗਈ ਹੈ। ਕਹਾਣੀ ਦਾ ਨਾਂ ਮਨ ਦੀ ਸ਼ਾਂਤੀ, ਜੀਵਨ ਦੀ ਜਿੱਤ। ਪਿੰਡ ਰਾਮਪੁਰ ਵਿੱਚ ਹਰ ਕੋਈ ਹਰਪ੍ਰੀਤ ਸਿੰਘ ਨੂੰ ਜਾਣਦਾ ਸੀ। ਪੜ੍ਹਾਈ ਵਿੱਚ ਹੁਸ਼ਿਆਰ, ਕੰਮ ਵਿੱਚ ਮਿਹਨਤੀ, ਪਰ ਮਨ ਵਿੱਚ ਹਮੇਸ਼ਾ ਉਲਝਿਆ ਰਹਿਣ ਵਾਲਾ। ਹਰਪ੍ਰੀਤ ਦੀ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਉਹ ਬਹੁਤ ਸੋਚਦਾ ਸੀ, ਇੰਨਾ ਕਿ ਸੋਚਦੇ-ਸੋਚਦੇ ਹੀ ਆਪਣੀ ਤਾਕਤ ਗਵਾ ਲੈਂਦਾ ਸੀ। ਉਹ ਸਵੇਰੇ ਉੱਠਦਾ ਤਾਂ ਸੋਚਦਾ ਕਿ ਅੱਜ ਕੰਮ ਚੰਗਾ ਨਹੀਂ ਹੋਇਆ ਤਾਂ ਕੀ ਹੋਵੇਗਾ। ਪੜ੍ਹਾਈ ਕਰਨ ਬੈਠਦਾ ਤਾਂ ਡਰਦਾ ਕਿ ਇਮਤਿਹਾਨ ਵਿੱਚ ਫੇਲ ਹੋ ਗਿਆ ਤਾਂ। ਕਿਸੇ ਨਾਲ ਗੱਲ ਕਰਦਾ ਤਾਂ ਸੋਚਦਾ ਕਿ ਕਿਤੇ ਉਹ ਮੈਨੂੰ ਗਲਤ ਤਾਂ ਨਹੀਂ ਸਮਝ ਰਹੇ। ਇਹ ਸੋਚਾਂ ਉਸ ਨੂੰ ਅੰਦਰੋਂ ਖਾਂਦੀਆਂ ਜਾ ਰਹੀਆਂ ਸਨ। ਮਾਂ ਅਕਸਰ ਕਹਿੰਦੀ, "ਪੁੱਤ, ਜ਼ਿੰਦਗੀ ਨੂੰ ਇੰਨਾ ਭਾਰ ਨਾ ਬਣਾਇਆ ਕਰ, ਰੱਬ ਨੇ ਜੋ ਦਿੱਤਾ ਹੈ ਉਸ 'ਚ ਸ਼ੁਕਰ ਕਰਕੇ ਅੱਗੇ ਵਧ।" ਪਰ ਹਰਪ੍ਰੀਤ ਦੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ ਸੀ। ਇੱਕ ਦਿਨ ਦੀ ਮੁਲਾਕਾਤ। ਇੱਕ ਦਿਨ ਪਿੰਡ ਵਿੱਚ ਗਿਆਨੀ ranjitsinghdhadrianwale ਜੀ ਦਾ ਸਮਾਗਮ ਸੀ। ਹਰਪ੍ਰੀਤ ਮਾਂ ਦੇ ਕਹਿਣ ਤੇ ਸਮਾਗਮ ਵਿੱਚ ਗਿਆ। ਸ਼ੁਰੂ ਵਿੱਚ ਤਾਂ ਉਸ ਦਾ ਮਨ ਨਹੀਂ ਲੱਗ ਰਿਹਾ ਸੀ, ਪਰ ਜਿਵੇਂ-ਜਿਵੇਂ ਬਚਨ ਸੁਣਦਾ ਗਿਆ, ਉਸ ਦਾ ਮਨ ਹੌਲੀ-ਹੌਲੀ ਠਹਿਰਦਾ ਗਿਆ। ਗਿਆਨੀ ਜੀ ਨੇ ਕਿਹਾ, "ਜ਼ਿਆਦਾ ਸੋਚਣਾ ਮਨ ਨੂੰ ਕਮਜ਼ੋਰ ਕਰ ਦਿੰਦਾ ਹੈ। ਆਪਣੇ ਆਪ ਨੂੰ ਰਿਲੈਕਸ ਰੱਖੋ। ਜਦੋਂ ਮਨ ਸ਼ਾਂਤ ਹੋਵੇਗਾ ਤਾਂ ਹਰ ਕੰਮ ਵਿੱਚ ਮਨ ਲੱਗੇਗਾ ਅਤੇ ਪੂਰ ਚੜ੍ਹੇਗਾ।" ਇਹ ਬਚਨ ਹਰਪ੍ਰੀਤ ਦੇ ਦਿਲ ਨੂੰ ਛੂਹ ਗਏ। ਉਸ ਨੂੰ ਲੱਗਿਆ ਜਿਵੇਂ ਕੋਈ ਉਸ ਦੇ ਮਨ ਦੀ ਗੱਲ ਕਰ ਰਿਹਾ ਹੋਵੇ। ਅੰਦਰਲੀ ਜੰਗ। ਘਰ ਆ ਕੇ ਹਰਪ੍ਰੀਤ ਨੇ ਸੋਚਿਆ, ਮੈਂ ਹਮੇਸ਼ਾ ਭਵਿੱਖ ਦੀ ਚਿੰਤਾ ਕਰਦਾ ਹਾਂ, ਪਰ ਵਰਤਮਾਨ ਨੂੰ ਭੁੱਲ ਗਿਆ ਹਾਂ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਸੋਚ ਬਦਲੇਗਾ, ਪਰ ਇਹ ਆਸਾਨ ਨਹੀਂ ਸੀ। ਜਦੋਂ ਵੀ ਉਹ ਪੜ੍ਹਾਈ ਕਰਨ ਬੈਠਦਾ, ਫਿਰ ਉਹੀ ਚਿੰਤਾ ਸ਼ੁਰੂ ਹੋ ਜਾਂਦੀ। ਮਨ ਭਟਕਦਾ, ਦਿਲ ਘਬਰਾਉਂਦਾ। ਇੱਕ ਦਿਨ ਉਸਨੇ ਆਪਣੇ ਆਪ ਨਾਲ ਗੱਲ ਕੀਤੀ, "ਹਰਪ੍ਰੀਤ, ਤੂੰ ਸੋਚ-ਸੋਚ ਕੇ ਕੁਝ ਹਾਸਿਲ ਨਹੀਂ ਕੀਤਾ। ਆਓ ਅੱਜ ਤੋਂ ਸੋਚ ਘੱਟ ਅਤੇ ਕਰਮ ਜ਼ਿਆਦਾ ਕਰੀਏ।" ਨਵੀਂ ਸ਼ੁਰੂਆਤ। ਉਸਨੇ ਹਰ ਸਵੇਰੇ ਉੱਠ ਕੇ ਪੰਜ ਮਿੰਟ ਸ਼ਾਂਤ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕੀਤਾ। ਮਾਂ ਨਾਲ ਮਿਲ ਕੇ ਗੁਰਬਾਣੀ ਸੁਣੀ। ਹੌਲੀ-ਹੌਲੀ ਉਸਦੇ ਮਨ ਨੂੰ ਠਹਿਰਾਵ ਮਿਲਣ ਲੱਗਾ। ਪੜ੍ਹਾਈ ਕਰਨ ਬੈਠਦਾ ਤਾਂ ਆਪਣੇ ਆਪ ਨੂੰ ਕਹਿੰਦਾ, "ਹੁਣ ਦਾ ਕੰਮ ਕਰ, ਨਤੀਜਾ ਰੱਬ ਤੇ ਛੱਡ।" ਉਹ ਵੇਖਣ ਲੱਗਾ ਕਿ ਜਿੱਥੇ ਪਹਿਲਾਂ ਉਹ ਦਸ ਮਿੰਟ ਵਿੱਚ ਥੱਕ ਜਾਂਦਾ ਸੀ, ਹੁਣ ਘੰਟਾ ਲੱਗਦਾ ਸੀ ਤੇ ਉਸ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ ਸੀ। ਪ੍ਰੀਖਿਆ ਦੀ ਕਸੌਟੀ। ਇਮਤਿਹਾਨ ਦਾ ਸਮਾਂ ਆਇਆ। ਪਹਿਲਾਂ ਹਰਪ੍ਰੀਤ ਇਸ ਵੇਲੇ ਬਹੁਤ ਘਬਰਾਉਂਦਾ ਸੀ, ਪਰ ਇਸ ਵਾਰ ਉਸਨੇ ਮਨ ਨੂੰ ਕਾਬੂ ਵਿੱਚ ਰੱਖਿਆ। ਇਮਤਿਹਾਨ ਹਾਲ ਵਿੱਚ ਬੈਠ ਕੇ ਉਸਨੇ ਆਪਣੇ ਆਪ ਨੂੰ ਕਿਹਾ, ਜਿੰਨਾ ਪੜ੍ਹਿਆ ਹੈ ਉਹੀ ਲਿਖਾਂਗਾ, ਜੋ ਹੋਵੇਗਾ ਚੰਗਾ ਹੀ ਹੋਵੇਗਾ। ਪੇਪਰ ਸ਼ੁਰੂ ਹੋਇਆ। ਪਹਿਲਾ ਸਵਾਲ ਵੇਖ ਕੇ ਉਹ ਥੋੜ੍ਹਾ ਘਬਰਾਇਆ, ਪਰ ਫਿਰ ਉਸਨੇ ਡੂੰਘੀ ਸਾਹ ਲਈ ਅਤੇ ਆਪਣੇ ਆਪ ਨੂੰ ਰਿਲੈਕਸ ਕੀਤਾ। ਹੌਲੀ-ਹੌਲੀ ਉਸਦੇ ਮਨ ਨੇ ਕੰਮ ਕਰਨਾ ਸ਼ੁਰੂ ਕੀਤਾ। ਜਵਾਬ ਆਪ ਹੀ ਯਾਦ ਆਉਣ ਲੱਗੇ। ਜਦੋਂ ਪੇਪਰ ਮੁੱਕਿਆ, ਉਹ ਮੁਸਕਰਾ ਰਿਹਾ ਸੀ, ਨਾ ਇਸ ਲਈ ਕਿ ਪੇਪਰ ਬਹੁਤ ਵਧੀਆ ਗਿਆ, ਪਰ ਇਸ ਲਈ ਕਿ ਉਹ ਆਪਣੇ ਮਨ ਤੇ ਕਾਬੂ ਪਾ ਗਿਆ ਸੀ।
ਸਮਾਜਿਕ ਜੀਵਨ ਵਿੱਚ ਬਦਲਾਵ। ਸਿਰਫ ਪੜ੍ਹਾਈ ਹੀ ਨਹੀਂ, ਹਰਪ੍ਰੀਤ ਦਾ ਵਿਵਹਾਰ ਵੀ ਬਦਲ ਗਿਆ ਸੀ। ਪਹਿਲਾਂ ਉਹ ਛੋਟੀ-ਛੋਟੀ ਗੱਲਾਂ ਤੇ ਚਿੰਤਾ ਕਰਦਾ ਸੀ, ਹੁਣ ਉਹ ਹਰ ਗੱਲ ਨੂੰ ਸ਼ਾਂਤੀ ਨਾਲ ਲੈਂਦਾ ਸੀ। ਪਿੰਡ ਵਿੱਚ ਕਿਸੇ ਨਾਲ ਤਕਰਾਰ ਹੋ ਜਾਂਦੀ ਤਾਂ ਉਹ ਗੁੱਸਾ ਕਰਨ ਦੀ ਥਾਂ ਸੋਚਦਾ, ਗੁੱਸੇ ਨਾਲ ਮੇਰਾ ਕੀ ਭਲਾ ਹੋਵੇਗਾ, ਸ਼ਾਂਤੀ ਨਾਲ ਗੱਲ ਕਰਾਂਗਾ ਤਾਂ ਮਸਲਾ ਆਪ ਹੀ ਹੱਲ ਹੋ ਜਾਵੇਗਾ। ਲੋਕਾਂ ਨੇ ਵੇਖਿਆ ਕਿ ਹਰਪ੍ਰੀਤ ਹੁਣ ਜ਼ਿਆਦਾ ਸ਼ਾਂਤ, ਖੁਸ਼ਮਿਜ਼ਾਜ ਅਤੇ ਮਿੱਠੇ ਸੁਭਾਅ ਵਾਲਾ ਹੋ ਗਿਆ ਹੈ। ਇੱਕ ਵੱਡੀ ਚੁਣੌਤੀ। ਇੱਕ ਦਿਨ ਉਸਦੇ ਪਿਤਾ ਦੀ ਨੌਕਰੀ ਚਲੀ ਗਈ। ਘਰ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ। ਪਹਿਲਾਂ ਹਰਪ੍ਰੀਤ ਅਜਿਹੀ ਸਥਿਤੀ ਵਿੱਚ ਟੁੱਟ ਜਾਂਦਾ, ਪਰ ਹੁਣ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਮਾਂ ਨੂੰ ਕਿਹਾ, ਮਾਂ, ਰੱਬ ਜੋ ਕਰਦਾ ਹੈ ਭਲੇ ਲਈ ਕਰਦਾ ਹੈ, ਅਸੀਂ ਹੌਸਲਾ ਰੱਖਾਂਗੇ। ਉਸਨੇ ਪਾਰਟ ਟਾਈਮ ਕੰਮ ਲੱਭਿਆ ਅਤੇ ਪੜ੍ਹਾਈ ਨਾਲ-ਨਾਲ ਘਰ ਦੀ ਮਦਦ ਕਰਨ ਲੱਗਾ। ਮਨ ਵਿੱਚ ਡਰ ਤਾਂ ਸੀ, ਪਰ ਉਸਨੇ ਉਸ ਡਰ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਗਿਆਨੀ ਜੀ ਦੇ ਬਚਨਾਂ ਦੀ ਸੱਚਾਈ। ਇੱਕ ਦਿਨ ਹਰਪ੍ਰੀਤ ਫਿਰ ਸਮਾਗਮ ਵਿੱਚ ਗਿਆ। ਇਸ ਵਾਰ ਉਹ ਸਿਰਫ ਸੁਣਨ ਨਹੀਂ, ਸਿੱਖਣ ਅਤੇ ਅਮਲ ਕਰਨ ਲਈ ਗਿਆ ਸੀ। ਗਿਆਨੀ ਜੀ ਨੇ ਕਿਹਾ, ਜਦੋਂ ਮਨ ਸ਼ਾਂਤ ਹੋਵੇ ਤਾਂ ਬੁੱਧੀ ਸਹੀ ਫੈਸਲੇ ਕਰਦੀ ਹੈ। ਜ਼ਿਆਦਾ ਸੋਚਣਾ ਨਾਲ ਮਨ ਥੱਕ ਜਾਂਦਾ ਹੈ, ਪਰ ਸ਼ਾਂਤੀ ਨਾਲ ਸੋਚਣ ਨਾਲ ਜੀਵਨ ਆਸਾਨ ਬਣ ਜਾਂਦਾ ਹੈ। ਹਰਪ੍ਰੀਤ ਦੀਆਂ ਅੱਖਾਂ ਵਿੱਚ ਅੰਸੂ ਆ ਗਏ। ਉਸਨੇ ਮਨ ਹੀ ਮਨ ਧੰਨਵਾਦ ਕੀਤਾ, ਰੱਬ ਦਾ ਵੀ ਅਤੇ ਉਸ ਬਚਨ ਦਾ ਵੀ ਜਿਸਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਨਤੀਜਾ। ਇਮਤਿਹਾਨਾਂ ਦੇ ਨਤੀਜੇ ਆਏ। ਹਰਪ੍ਰੀਤ ਚੰਗੇ ਅੰਕਾਂ ਨਾਲ ਪਾਸ ਹੋ ਗਿਆ, ਪਰ ਉਸ ਲਈ ਇਹ ਅੰਕਾਂ ਤੋਂ ਵੀ ਵੱਡੀ ਜਿੱਤ ਸੀ, ਮਨ ਦੀ ਸ਼ਾਂਤੀ। ਉਸਨੇ ਆਪਣੇ ਦੋਸਤਾਂ ਨੂੰ ਕਿਹਾ, ਸੋਚਣਾ ਮਾੜਾ ਨਹੀਂ, ਪਰ ਜ਼ਿਆਦਾ ਸੋਚਣਾ ਆਪਣੇ ਆਪ ਨਾਲ ਜ਼ੁਲਮ ਹੈ। ਆਪਣੇ ਆਪ ਨੂੰ ਰਿਲੈਕਸ ਰੱਖੋ, ਫਿਰ ਹਰ ਕੰਮ ਵਿੱਚ ਮਨ ਲੱਗਦਾ ਹੈ ਅਤੇ ਪੂਰ ਚੜ੍ਹਦਾ ਹੈ। ਕਹਾਣੀ ਦਾ ਸਿੱਖਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿਆਦਾ ਸੋਚਣਾ ਮਨ ਨੂੰ ਕਮਜ਼ੋਰ ਕਰਦਾ ਹੈ, ਸ਼ਾਂਤੀ ਨਾਲ ਜੀਵਨ ਆਸਾਨ ਬਣ ਜਾਂਦਾ ਹੈ। ਜਦੋਂ ਮਨ ਠਹਿਰਦਾ ਹੈ ਤਦੋਂ ਕੰਮ ਸਫਲ ਹੁੰਦੇ ਹਨ। ਰੱਬ ਤੇ ਭਰੋਸਾ ਰੱਖ ਕੇ ਜੀਵਨ ਜੀਣਾ ਸਭ ਤੋਂ ਵੱਡੀ ਤਾਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।